ਬੜੀ ਇੰਟਰਸਟਿੰਗ, ਲੁਧਿਆਣਾ ਇਲੈਕਸ਼ਨ 'ਚ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦਾ ਜਿਹੜਾ ਪਿਆਰ ਹੈ, ਉਹ ਓਪਨਲੀ ਮੀਡੀਆ ਦੇ ਵਿੱਚ, ਕੈਮਰਿਆਂ ਦੇ ਉੱਤੇ ਹੁਣ ਓਪਨਲੀ ਅਪੀਲ ਕਰਨੀ ਸ਼ੁਰੂ ਕਰਤੀ। ਇਹ ਇੱਕ ਸਿਰਸਾ ਜੀ ਨੇ ਇਹਨਾਂ ਦੇ, ਜਿਹੜੇ ਕਿ ਦਿੱਲੀ ਦੇ ਮੰਤਰੀ ਵੀ ਨੇ ਤੇ ਪੰਜਾਬ 'ਚ ਲੁਧਿਆਣੇ ਆਏ ਹੋਏ ਸੀ, ਉਹਨਾਂ ਨੇ ਇੱਕ ਪੀਸੀ ਕੀਤੀ ਹੈ ਜਿਸ 'ਚ ਬੜਾ ਕਲੀਅਰਲੀ ਕਹਿੰਦੇ ਨੇ, ਇਹ ਕੀ ਕਹਿੰਦੇ ਨੇ ਸੁਣੋ ਜਰਾ।
ਹੁਣ ਤੁਹਾਡੀ ਵਾਰੀ ਆ, ਜਿਹੜਾ ਸੰਜੀਵ ਅਰੋੜਾ ਇਲੈਕਸ਼ਨ ਲੜ ਰਿਹਾ, ਉਹਨੂੰ ਡਟ ਕੇ ਹਰਾਓ। ਕਿਸੇ ਪਾਰਟੀ ਨੂੰ ਜਿਤਾਓ, ਪਰ ਉਹਨੂੰ ਡਟ ਕੇ ਹਰਾਓ।
ਕਿ ਕੋਈ।
ਇਹ ਬਾਰ-ਬਾਰ ਕੀ ਕਹਿੰਦੇ ਨੇ? ਇਹ ਕਹਿੰਦੇ ਨੇ ਜੀ ਸੰਜੀਵ ਅਰੋੜਾ ਜੀ ਨੂੰ ਡਟ ਕੇ ਹਰਾਓ, ਬਾਕੀ ਜਿਹਨੂੰ ਮਰਜ਼ੀ ਜਿਤਾਓ ਪਰ ਸੰਜੀਵ ਅਰੋੜਾ ਜੀ ਨੂੰ ਡਟ ਕੇ। ਅੱਜ ਜਿਹੜੀ ਪੋਲਿਟਿਕਸ ਦਾ ਲੈਵਲ ਹੈ ਉਹ ਇਸ ਲੈਵਲ ਤੇ ਇਹਨਾਂ ਨੇ ਗੇਰਤਾ ਹੈ ਜਿਹਦੇ ਅੰਦਰ ਇਹ ਕਲੀਅਰਲੀ ਮੈਂਸ਼ਨ ਕਰਦੇ ਪਏ ਨੇ। ਇੱਕ ਪਾਸੇ ਰਵਨੀਤ ਬਿੱਟੂ ਜੀ ਨੇ ਜਿਹੜੇ ਚੈਨਲਾਂ ਦੇ ਉੱਤੇ ਕਹਿੰਦੇ ਨੇ ਕਿ ਆਸ਼ੂ ਮੇਰਾ ਦੋਸਤ ਹੈ। ਕੱਲ ਤੁਸੀਂ ਲੋਕਾਂ ਨੇ ਉਹਨਾਂ ਨੂੰ ਸਵਾਲ ਕੀਤਾ ਤੇ ਉਹਨਾਂ ਨੇ ਕਲੀਅਰਲੀ ਕਿਹਾ, ਮੈਂ ਕਹਿੰਦੇ ਮੈਂ ਝੂਠ ਨਹੀਂ ਬੋਲਾਂਗਾ ਪਰ ਆਸ਼ੂ ਮੇਰਾ ਦੋਸਤ ਹੈ। ਔਰ ਦੂਜੇ ਪਾਸੇ ਮਨਜਿੰਦਰ ਸਿੰਘ ਸਿਰਸਾ ਪੀਸੀ ਦੇ ਅੰਦਰ ਕਲੀਅਰਲੀ ਦੱਸਦੇ ਨੇ, ਜਦ ਆਮ ਆਦਮੀ ਪਾਰਟੀ ਜਦ ਆਮ ਆਦਮੀ ਪਾਰਟੀ ਬਣੀ, ਜਦ ਆਮ ਆਦਮੀ ਪਾਰਟੀ ਸ਼ੁਰੂ ਹੋਈ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਇੱਕ ਜਗ੍ਹਾ ਤੇ ਇੱਕੋ ਗੱਲ ਕਹਿੰਦੇ ਸੀ ਕਿ ਕਾਂਗਰਸ ਤੇ ਬੀਜੇਪੀ ਮਿਲੀ ਹੋਈ ਹੈ। ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਸਮਝਿਆ ਔਰ ਅੱਜ ਫਿਰ ਤੋਂ ਉਹਨਾਂ ਦਾ ਚਿਹਰਾ ਜਿਹੜਾ ਹੈ ਉਹ ਤੁਹਾਡੇ ਅੱਗੇ ਬੜਾ ਕਲੀਅਰ ਹੋ ਗਿਆ। ਇਹ ਕਰਦੇ ਕੀ ਹੈ? ਮਿਲ ਕੇ ਪੋਲਿਟਿਕਸ ਕਰਦੇ। ਇੱਕ ਪਾਸੇ ਜੇ ਕਾਂਗਰਸ ਦਾ ਕੈਂਡੀਡੇਟ ਸਟਰੋਂਗ ਹੋਏਗਾ ਤੇ ਬੀਜੇਪੀ ਆਪਣਾ ਕੈਂਡੀਡੇਟ ਜਿਹੜਾ ਹੈ ਉਹ ਲਾਈਟ ਕਰ ਦਿੰਦੀ, ਕਿਉਂਕਿ ਆਪਸ ਵਿੱਚ ਮਿਲੇ ਹੋਏ ਨੇ। ਔਰ ਅੱਜ ਜਿਹੜੀ ਰਾਜਨੀਤੀ ਹੈ ਉਹ ਰਾਜਨੀਤੀ ਹੈ ਕਿ ਸੱਚ ਤੇ ਝੂਠ ਦੀ। ਅੱਜ ਜਿਹੜੀ ਰਾਜਨੀਤੀ ਹੈ ਉਹ ਚਲਦੀ ਕੀ ਪਈ ਹੈ? ਇਮਾਨਦਾਰ ਤੇ ਬੇਈਮਾਨਾਂ ਦੀ। ਇਹ ਸਾਰੇ ਆਪਸ ਵਿੱਚ ਮਿਲੇ ਹੋਏ ਨੇ। ਆਸ਼ੂ ਜੀ ਬਾਰੇ ਕਿਹਨੂੰ ਇਹੋ ਜਿਹੀ ਗੱਲ ਨਹੀਂ ਪਤਾ ਕਿ ਕਿਹੜੇ-ਕਿਹੜੇ ਸਕੂਲਾਂ ਦੇ ਉੱਤੇ ਕਮੇਟੀਆਂ ਤੇ ਕਬਜ਼ੇ ਕਰਕੇ ਉਹ ਜਗ੍ਹਾ ਇਹਨਾਂ ਨੇ ਬਿਲਡਰਾਂ ਨੂੰ ਵੇਚੀਆਂ, ਸਕੂਲਾਂ ਦੇ ਕਬਜ਼ੇ ਦਵਾਏ। ਇਹ ਸਾਡੇ ਸਿਸਟਮ ਨੂੰ ਸੁਧਾਰਨਗੇ? ਪੰਜਾਬ ਦੇ ਅੰਦਰ ਜੇ ਬਦਲਾਅ ਲੈ ਕੇ ਆਈ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲੈ ਕੇ ਆਈ। ਉਹਨਾਂ ਨੇ ਨਾਰਮਲ ਘਰਾਂ ਦੇ ਬੱਚਿਆਂ ਨੂੰ ਮੰਤਰੀ ਬਣਾਇਆ, ਚੇਅਰਮੈਨ ਬਣਾਇਆ, ਐਮਐਲਏ ਬਣਾਇਆ। ਲੇਕਿਨ ਅਸਲੀ ਲੜਾਈ ਹੈ ਕੀ? ਅਸਲੀ ਲੜਾਈ ਇਹੀ ਹੈ ਕਿ ਸੱਚ ਤੇ ਝੂਠ, ਇਮਾਨਦਾਰ ਇੱਕ ਪਾਸੇ ਤੇ ਦੂਜੇ ਪਾਸੇ ਦੇਖ ਲਓ ਕਿਹੋ ਜਿਹਾ ਬੰਦਾ ਹੈ। ਅੱਜ ਜੇ ਇੱਕ ਸ਼ਰੀਫ ਆਦਮੀ ਸੰਜੀਵ ਅਰੋੜਾ ਜੀ ਜਿਹੜੇ ਕਿ ਬਿਜ਼ਨਸਮੈਨ ਸੀਗੇ, ਜਿਹੜੇ ਕਿ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਸੀ, ਉਹ ਪੋਲਿਟਿਕਸ 'ਚ ਕੀ ਕਰਨ ਆਏ ਸੀ? ਸਾਡੇ ਮੋਸਟ ਆਫ the MLAs ਜਾਂ ਤਾਂ ਡਾਕਟਰਸ ਨੇ, ਵਕੀਲ ਨੇ। ਇੱਕ ਗੁੰਡੇ ਬੰਦੇ ਨੂੰ ਇੱਥੋਂ ਲੜਾਉਣ ਲਈ ਕਾਂਗਰਸ ਕੀ ਕੀ ਕਰਦੀ ਹੈ ਔਰ ਬੀਜੇਪੀ ਕਿਵੇਂ ਉਹਨਾਂ ਦਾ ਸਪੋਰਟ ਕਰਦੀ ਹੈ, ਸਾਰੇ ਲੋਕਾਂ ਦੇ ਅੱਗੇ ਕਲੀਅਰ ਹੈ। ਮੇਰੀ ਸਾਰੇ ਤੁਹਾਨੂੰ ਲੋਕਾਂ ਨੂੰ ਕਲੀਅਰ ਕਰਨ ਦਾ ਮਸਲਾ ਇੰਨਾ ਹੀ ਸੀਗਾ ਕਿ ਜਿਸ ਲੈਵਲ ਦੇ ਉੱਤੇ ਜਿੱਥੇ ਰਵਨੀਤ ਬਿੱਟੂ ਜੀ ਬਾਰ-ਬਾਰ ਕਹਿੰਦੇ ਨੇ ਕਿ ਸੰਦੂਰ ਅਸੀਂ ਕੰਮ ਵਧੀਆ ਕੀਤਾ ਤੇ ਸਾਨੂੰ ਵੋਟਾਂ ਪਾਓ, ਦੂਜੇ ਪਾਸੇ ਗੱਲ ਕੀ ਕਰਦੇ ਨੇ ਕਿ ਵੀ ਆਸ਼ੂ ਮੇਰਾ ਦੋਸਤ। ਭਾਰਤੀ ਜਨਤਾ ਪਾਰਟੀ ਨੂੰ ਤਾਂ ਆਪਣਾ ਕੈਂਡੀਡੇਟ ਖੜਾ ਕਰਨ ਦੀ ਲੋੜ ਹੀ ਨਹੀਂ ਸੀਗੀ ਜੇ ਡਾਇਰੈਕਟਲੀ ਸਪੋਰਟ ਕਰਨਾ ਸੀ। ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਔਰ ਮੇਰੇ ਵਰਕਿੰਗ ਪ੍ਰਧਾਨ ਜੀ ਇਹਨੂੰ ਹੋਰ ਐਕਸਪੈਂਡ ਕਰਕੇ ਤੁਹਾਨੂੰ ਕਲੀਅਰਲੀ ਦੱਸਣਗੇ ਵੀ ਇਹ ਦੋਨੋਂ ਚੀਜ਼ਾਂ ਕਿਵੇਂ ਆਪਸ ਵਿੱਚ ਕਲੱਬ ਨੇ ਔਰ ਲੁਧਿਆਣੇ ਦੇ ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣਾ ਹੁਣ ਆਪ ਜੀ ਦਾ ਕੰਮ। ਜਿਸ ਲੈਵਲ ਦੇ ਉੱਤੇ ਸੰਜੀਵ ਅਰੋੜਾ ਜੀ ਘਰ ਘਰ ਜਾ ਕੇ ਕੰਮ ਕਰ ਰਹੇ ਨੇ, ਜਿਸ ਲੈਵਲ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਤਿੰਨ ਸਾਲਾਂ 'ਚ ਕੰਮ ਕਰ ਰਹੀ ਹੈ, ਤੇ ਉਸ 'ਚ ਸਾਥ ਚਾਹੀਦਾ ਹੈ ਤੇ ਲੁਧਿਆਣਾ ਵੈਸਟ ਦੇ ਲੋਕਾਂ ਦਾ। ਹੁਣ ਮੈਂ।